ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਆਓ ਗੁਰਬਾਣੀ ਦੇ ਅੱਜ ਇੱਕ ਆਪਾਂ ਟੌਪਿਕ ਦੇ ਉੱਤੇ ਵਿਚਾਰ ਕਰਦੇ ਹਾਂ, ਜਿਹੜਾ ਕਾਫੀ ਵੱਡਾ ਇੱਕ ਟੌਪਿਕ ਹੈ। ਕੀ ਹੈ ਸੱਚਾ ਨਾਮ? ਨਾਮ ਕਿਸ ਨੂੰ ਕਹਿੰਦੀ ਹੈ ਗੁਰਬਾਣੀ? ਆਪਾਂ ਇਸ ਚੀਜ਼ ਦੇ ਉੱਤੇ ਵਿਚਾਰ ਕਰਦੇ ਹਾਂ। ਦੇਖੋ ਪਿਆਰਿਓ, ਗੁਰਬਾਣੀ ਦੀ ਜਿਹੜੀ ਵਿਚਾਰ ਹੁੰਦੀ ਹੈ ਨਾ, ਇਹ ਆਪਾਂ ਜਿੰਨਾ ਚਿਰ ਤੱਕ ਉਹਨੂੰ ਪ੍ਰੈਕਟੀਕਲੀ ਨਹੀਂ ਨਾ ਕਰਦੇ, ਓਨਾ ਚਿਰ ਤੱਕ ਸਾਨੂੰ ਸਮਝ ਨਹੀਂ ਆਏਗੀ। ਸੰਸਾਰ ਦੇ ਵਿੱਚ ਅੱਜ ਕੱਲ੍ਹ ਜੋ ਕੁਝ ਹੋ ਰਿਹਾ, ਦੇਖਾ ਦੇਖੀ ਹੋ ਰਿਹਾ। ਜੋ ਕਿਸੇ ਨੇ ਕੁਝ ਕਹਿ ਦਿੱਤਾ ਆਪਾਂ ਉਸ 'ਤੇ ਮੰਨ ਲੈਂਦੇ ਹਾਂ। ਪਰ ਜਦੋਂ ਆਪਾਂ ਕਿਸੇ ਦੀ ਕਹੀ ਗੱਲ ਨੂੰ ਖੁਦ ਪ੍ਰੈਕਟੀਕਲ ਪਹਿਲਾਂ ਕਰਕੇ ਦੇਖੀਏ, ਉਹਨੂੰ ਆਪਣੇ ਉੱਤੇ ਢਾਲ ਕੇ ਦੇਖੀਏ ਕਿ ਜੋ ਗੁਰਬਾਣੀ ਇੱਦਾਂ ਕਹਿ ਰਹੀ ਹੈ ਕਿ ਉੱਦਾਂ ਮੈਨੂੰ ਆਪਣੇ ਆਪ 'ਚ ਫੀਲ ਹੋਇਆ ਕੁਝ ਇੱਦਾਂ ਦਾ, ਜੇ ਹੋਇਆ ਤਾਂ ਇਹਦਾ ਮਤਲਬ ਇਹ ਹੈ ਕਿ ਤੁਸੀਂ ਬਿਲਕੁਲ ਸਹੀ ਰਸਤੇ 'ਤੇ ਚੱਲ ਰਹੇ ਹੋ। ਹੁਣ ਇੱਕ ਟੌਪਿਕ ਹੈ ਨਾਮ। ਨਾਮ ਬਾਰੇ ਬੜਾ ਕੁਝ ਅੱਜ ਕੱਲ੍ਹ ਤੁਹਾਨੂੰ ਪਤਾ ਚੱਲਦਾ ਪਿਆ ਵਾ। ਸੋ ਮਾਲਕ ਨੇ ਜਿੰਨੀ ਕੁ ਸੋਝੀ ਸਾਨੂੰ ਬਖਸ਼ਿਸ਼ ਕੀਤੀ, ਉਸ ਹਿਸਾਬ ਦੇ ਨਾਲ ਆਪਾਂ ਕੋਸ਼ਿਸ਼ ਕਰਦੇ ਹਾਂ ਇਸ ਟੌਪਿਕ ਨੂੰ ਵਿਚਾਰੀਏ, ਜਿੰਨਾ ਕੁ ਸਾਡਾ ਪ੍ਰੈਕਟੀਕਲ ਹੈ ਨਾਮ ਦੇ ਪ੍ਰਤੀ, ਕਿਉਂਕਿ ਧਿਆ ਕੇ ਫੇਰ ਹੀ ਪਤਾ ਲੱਗਦਾ ਹੈ ਕਿ ਅਸਲ ਨਾਮ ਕੀ ਹੈ। ਹੁਣ ਸਭ ਤੋਂ ਵੱਡੀ ਗੱਲ ਤੇ ਆਪਾਂ ਇਸ ਭੁਲੇਖੇ ਨੂੰ ਦੂਰ ਕਰਨਾ ਹੈ ਕਿ ਨਾਮ ਕੋਈ ਆਵਾਜ਼ ਨਹੀਂ ਹੈ। ਤੇ ਫਿਰ ਦੂਸਰਾ ਸਵਾਲ ਹੁੰਦਾ ਕੀ ਹੈ ਨਾਮ? ਆਪਾਂ ਇਸ ਚੀਜ਼ ਦੇ ਉੱਤੇ ਲੈ ਕੇ ਚੱਲਣਾ, ਫਿਰ ਕੀ ਹੈ ਨਾਮ, ਹੈ ਕੀ ਹੈ? ਹੁਣ ਪਿਆਰਿਓ, ਸਭ ਤੋਂ ਪਹਿਲਾਂ ਤੇ ਆਪਾਂ ਇੱਕ ਚੀਜ਼ ਨੂੰ ਸਮਝਣਾ ਹੈ। ਕਿਸੇ ਜੀਵ ਨੇ ਸਾਨੂੰ ਸਵਾਲ ਕੀਤਾ ਸੀ ਕਿ ਆਪਾਂ ਨੂੰ ਦਸ ਸਾਲ ਹੋ ਗਏ ਆ ਨਾਮ ਨੂੰ ਧਿਆਉਂਦਿਆਂ, ਉਹ ਅੱਖਰੀ ਨਾਮ ਧਿਆਉਂਦੇ ਸੀ। ਕਿਸੇ ਨੇ ਫਿਰ ਸਵਾਲ ਕੀਤਾ ਕਿ ਮੈਨੂੰ ਪੰਜ ਸਾਲ ਹੋ ਗਏ ਮੈਂ ਕੰਨਾਂ ਦੇ ਵਿੱਚ ਆਵਾਜ਼ਾਂ ਸੁਣਦਾ ਹੈ। ਤੇ ਫਿਰ ਆਪਾਂ ਉਹਨਾਂ ਨੂੰ ਇਹ ਸਵਾਲ ਕੀਤਾ ਕਿ ਤੁਸੀਂ ਨਾਮ ਧਿਆ ਰਹੇ ਹੋ, ਨਾਮ ਨੂੰ ਸੁਣ ਰਹੇ ਹੋ ਆਪਣੇ ਤੌਰ ਦੇ ਉੱਤੇ, ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖੀ ਉਜਲੇ ਕੇਤੀ ਛੁੱਟੀ ਨਾਲ। ਕਿ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ, ਜਿਨ੍ਹਾਂ ਨੇ ਨਾਮ ਧਿਆਇਆ ਹੈ, ਜਿਹੜੇ ਨਾਮ ਨੂੰ ਧਿਆ ਰਹੇ, ਉਹਨਾਂ ਦੇ ਮੁਖ ਉਜਲੇ ਹੋ ਜਾਂਦੇ ਆ। ਬਾਣੀ 'ਚ ਫਿਰ ਇੱਕ ਸ਼ਬਦ ਆਪਾਂ ਇੱਕ ਹੋਰ ਹੀ ਪੜ੍ਹਦੇ ਆ, ਜਿਨ੍ਹਾਂ ਅੰਦਰ ਨਾਮ ਨਿਧਾਨ ਹੈ ਗੁਰਬਾਣੀ ਵਿਚਾਰ, ਤਿਨ ਕੇ ਮੁਖ ਸਦ ਉਜਲੇ ਤਿਤ ਸੱਚੇ ਦਰਬਾਰ। ਜਿਨ੍ਹਾਂ ਦੇ ਅੰਦਰ ਨਾਮ ਪ੍ਰਗਟ ਹੈ, ਉਹਨਾਂ ਨੇ ਨਿਸ਼ਾਨੀ ਸਾਨੂੰ ਗੁਰਬਾਣੀ ਦੇ ਦਿੱਤੀ, ਉਹਨਾਂ ਦੇ ਮੁਖ ਉਜਲ ਹੋਣਗੇ, ਜਿਹੜੇ ਸੱਚ ਸਹੀ ਨਾਮ ਨੂੰ ਧਿਆ ਰਹੇ ਹੋਣਗੇ। ਆਪਾਂ ਕਿਹਾ ਤੁਹਾਨੂੰ ਮੁਖ ਤੁਹਾਡਾ ਉਜਲ ਹੋਇਆ, ਉਹ ਕਹਿੰਦੇ ਮੁਖ ਉਜਲ ਹੋਣਾ ਕੀ ਹੁੰਦਾ ਹੈ, ਸਾਨੂੰ ਪਤਾ ਹੀ ਨਹੀਂ ਇਸ ਚੀਜ਼ ਦਾ। ਆਪਾਂ ਕਿਹਾ ਤੁਸੀਂ ਧਿਆਨ ਲਾ ਕੇ ਦੇਖੋ, ਆਪਣੇ ਆਪ ਦੀ ਪਰਖ ਕਰਕੇ ਦੇਖੋ, ਤੁਹਾਡਾ ਮੁਖ ਉਜਲ ਹੈ, ਮੁਖ ਚਮਕਦਾ ਪਿਆ। ਉਹ ਕਹਿੰਦੇ ਨਹੀਂ, ਇੱਦਾਂ ਦਾ ਤਾਂ ਕੁਛ ਨਹੀਂ। ਇਹਦਾ ਮਤਲਬ ਫਿਰ ਨਾਮ ਆਪਾਂ ਧਿਆ ਹੀ ਨਹੀਂ ਰਹੇ ਅਜੇ ਸਹੀ। ਪ੍ਰੈਕਟੀਕਲੀ ਆਪਾਂ ਇਸ ਨੂੰ ਕਰਕੇ ਦੇਖ ਲੈਣਾ, ਜਿਹੜੇ ਸੱਚੇ ਨਾਮ ਨੂੰ ਧਿਆਉਣਗੇ ਉਹਨਾਂ ਦੇ ਮੁਖ ਉਜਲ ਹੋ ਜਾਣਗੇ। ਇਹ ਗੁਰਬਾਣੀ ਇਹ ਗੱਲ ਕਹਿ ਰਹੀ ਹੈ।
ਸਤਿਗੁਰ ਪਾਤਸ਼ਾਹ ਸਾਨੂੰ ਬਾਣੀ ਸਮਝਾਉਂਦੇ, ਮਹਾਰਾਜ ਕਹਿੰਦੇ ਨਾਮ ਕੀ ਹੈ? ਆਪਾਂ ਰੋਜ਼ ਪੜ੍ਹਦੇ ਹਾਂ, ਹਮ ਕੀਰੇ ਕਿਰਮ ਸਤਿਗੁਰ ਸਰਨਾਈ ਕਰ ਦਇਆ ਨਾਮ ਪ੍ਰਗਾਸ। ਹੇ ਸੱਚੇ ਪਾਤਸ਼ਾਹ, ਅਸੀਂ ਤੇਰੇ ਦਰ ਦੇ ਕੀੜੇ ਹਾਂ, ਕਿਰਪਾ ਕਰ ਸਾਨੂੰ ਨਾਮ ਦੀ ਦਾਤ ਝੋਲੀ ਚ ਪਾ, ਨਾਮ ਦਾ ਪ੍ਰਗਾਸ ਸਾਡੇ ਜੀਵਨ ਦੇ ਵਿੱਚ ਵੀ ਕਰ। ਗੁਰਮਤਿ ਨਾਮ ਮੇਰਾ ਪ੍ਰਾਣ, ਸਖਾਈ ਹਰ ਕੀਰਤ ਅਮਰੀ ਰਹਿ ਰਸ ਰਿਹਾਉ। ਆਪਾਂ ਰੋਜ਼ ਪੜ੍ਹਦੇ ਹਾਂ, ਹਮ ਕੀਰੇ ਕਿਰਮ ਸਤਿਗੁਰ ਸਰਨਾਈ ਕਰ ਦਇਆ ਨਾਮ ਪ੍ਰਗਾਸ, ਮੇਰੇ ਮੀਤ ਗੁਰਦੇਵ ਮੋਕੋ RAM ਨਾਮ ਪ੍ਰਗਾਸ। ਦੋ ਵਾਰੀ ਸ਼ਬਦ ਆਇਆ ਇੱਥੇ ਵੀ ਹੇ ਮੇਰੇ ਗੁਰਦੇਵ ਮੀਤ, ਕਿਰਪਾ ਕਰ ਮੈਨੂੰ ਨਾਮ ਦਾ ਪ੍ਰਗਾਸ ਮੇਰੇ ਜੀਵਨ ਦੇ ਵਿੱਚ ਕਰ। ਹੁਣ ਕਿਹੜੇ ਨਾਮ ਦੇ ਪ੍ਰਕਾਸ਼ ਦੀ ਗੱਲ ਕਰ ਰਹੀ ਹੈ ਬਾਣੀ? ਕਹਿੰਦੀ ਜਿਸ ਅੰਦਰ ਨਾਮ ਪ੍ਰਗਾਸ ਹੈ ਉਹ ਸਦਾ ਸਦਾ ਥਿਰ ਹੋਏ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਜੀਵਨ 'ਚ ਨਾਮ ਦਾ ਪ੍ਰਕਾਸ਼ ਹੋ ਜਾਂਦਾ ਉਹ ਸਦਾ ਥਿਰ ਹੋ ਜਾਂਦੇ ਆ, ਥਿਰ ਅਵਸਥਾ 'ਚ ਚਲੇ ਜਾਂਦੇ, ਉਹਨਾਂ ਦੇ ਮਨ ਅਡੋਲ ਹੋ ਜਾਂਦੇ ਆ। ਫਿਰ ਹੁਣ ਆਪਾਂ ਇੱਕ ਚੀਜ਼ ਨੂੰ ਸਮਝਣੇ ਆ ਥੋੜ੍ਹਾ ਜਿਹਾ। ਮਹਾਰਾਜ ਕਹਿੰਦੇ ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ, ਦੋਏ ਕੁਦਰਤ ਸਾਜੀ ਕਰ ਆਸਨ ਡਿਠੋ ਚਾਉ। ਵੀ ਆਪਣੇ ਆਪ ਨੂੰ ਆਪ ਹੀ ਪੈਦਾ ਕੀਤਾ ਤੇ ਆਪਣੇ ਤੋਂ ਨਾਮ ਪੈਦਾ ਕੀਤਾ। ਜਦੋਂ ਆਪਾਂ ਪੜ੍ਹਦੇ ਸਾਚੇ ਤੇ ਪਵਣਾ ਭਇਆ, ਪਵਣੇ ਤੇ ਜਲ ਸੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਹੁਣ ਆਪਾਂ ਇੱਕ ਚੀਜ਼ ਨੂੰ ਸਮਝਣਾ ਹੈ। ਤਿੰਨ ਚੀਜ਼ਾਂ ਇੱਥੇ ਪਿਆਰਿਓ ਆ ਗਈਆਂ, ਇੱਕ ਹੈ ਸਾਡਾ ਮਨ, ਇੱਕ ਹੈ ਨਾਮ, ਇੱਕ ਹੈ ਪਰਮਾਤਮਾ। ਇਹ ਤਿੰਨਾਂ ਨੂੰ ਆਪਾਂ ਇੱਕ ਕਰਨਾ ਹੈ। ਹੁਣ ਨਾਮ ਤੇ ਪਰਮਾਤਮਾ ਇਹਨਾਂ ਦੋਨਾਂ 'ਚ ਕੋਈ ਫਰਕ ਨਹੀਂ ਹੈ, ਦੋਨੋਂ ਪ੍ਰਕਾਸ਼ ਰੂਪ ਦੇ ਵਿੱਚ ਨੇ। ਮਨ ਸਾਡਾ ਸਥੂਲ ਹੈ ਜਿਹਨੂੰ ਆਪਾਂ ਪ੍ਰਕਾਸ਼ ਕਰਨਾ। ਹੁਣ ਬਾਣੀ ਕਹਿੰਦੀ ਹੈ ਪਰਮਾਤਮਾ ਵੀ ਜੋਤ ਹੈ। ਪਾਤਸ਼ਾਹ ਦੇ ਆਪਾਂ ਇੱਕ ਸ਼ਬਦ ਪੜ੍ਹਦੇ ਹਾਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਆ, ਜ਼ਮੀਨ ਜ਼ਬਾਨ ਸਬਾਨ ਕੇ ਪੀਖੇ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾੜ ਹੈ, ਨਾ ਬਾੜ ਘਾਟ ਹੋਤ ਹੈ। ਜ਼ਮੀਨ ਤੋਂ ਲੈ ਕੇ ਅਸਮਾਨ ਤੱਕ ਮਹਾਰਾਜ ਕਹਿੰਦੇ ਇੱਕ ਹੀ ਜੋਤ ਹੈ। ਉਹ ਪਰਮਾਤਮਾ ਦੀ ਗੱਲ ਕਰ ਰਹੇ ਉੱਥੇ। ਤੇ ਫਿਰ ਆਪਾਂ ਇਹ ਗੱਲ ਪੁੱਛਦੇ ਵੀ ਸੱਚੇ ਪਾਤਸ਼ਾਹ ਮਨ ਕੀ ਆ? ਮਹਾਰਾਜ ਕਹਿੰਦੇ ਮਨ ਤੂੰ ਜੋਤ ਸਰੂਪ ਹੈ, ਮਨ ਵੀ ਜੋਤ ਹੈ, ਮਨ ਵੀ ਜੋਤ ਹੈ, ਬਾਣੀ ਨੇ ਕਲੀਅਰ ਕਰਤਾ। ਪਰਮਾਤਮਾ ਵੀ ਜੋਤ ਹੈ, ਗੁਰਬਾਣੀ ਨੇ ਕਲੀਅਰ ਕਰਤਾ। ਤੇ ਫਿਰ ਤੀਸਰਾ ਕਨਸੈਪਟ ਆ ਜਾਂਦਾ, ਫਿਰ ਨਾਮ ਕੀ ਹੈ? ਪਿਆਰਿਓ ਇਹੀ ਭੁਲੇਖਾ ਹੈ, ਨਾਮ ਵੀ ਜੋਤ ਹੀ ਹੈ। ਆਪਾਂ ਰੋਜ਼ ਤੇ ਪੜ੍ਹਦੇ ਸੁਣਦੇ ਹਾਂ, ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੋ ਭਵਨ ਸਗਲਾਰੇ। ਵੀ ਚਾਰੇ ਪਾਸੇ ਚਾਨਣ ਹੋ ਗਿਆ ਜਦੋਂ ਨਾਮ ਦੀ ਜੋਤ ਮੇਰੇ ਜੀਵਨ 'ਚ ਜਗੀ। ਉਹ ਕਿਹੜਾ ਚਾਨਣ ਹੈ? ਉਹ ਪ੍ਰਕਾਸ਼ ਦੀ ਗੱਲ ਕਰ ਰਹੀ ਬਾਣੀ। ਪ੍ਰੈਕਟੀਕਲੀ ਕਰਕੇ ਜਦੋਂ ਆਪਾਂ ਦੇਖਾਂਗੇ ਨਾ, ਫਿਰ ਸਾਨੂੰ ਪਤਾ ਲੱਗੇਗਾ ਵਾਕਈ ਹੁੰਦਾ ਇੱਦਾਂ ਕੁਝ। ਇਸ ਕਰਕੇ ਆਪਾਂ ਜਿਸ ਚੀਜ਼ ਨੂੰ ਨਾਮ ਸਮਝਦੇ ਹਾਂ, ਆਪਾਂ ਸਮਝਦੇ ਆਵਾਜ਼ ਨੂੰ ਨਾਮ। ਹੁਣ ਆਵਾਜ਼ ਨੂੰ ਪੈਦਾ ਕਰਨ ਵਾਸਤੇ ਵੀ ਤੁਹਾਨੂੰ ਤਿੰਨ ਚੀਜ਼ਾਂ ਚਾਹੀਦੀਆਂ, ਪਵਨ ਪਾਣੀ, ਪੌਣ ਚਾਹੀਦੀ, ਹਵਾ ਚਾਹੀਦੀ ਹੈ, ਪਾਣੀ ਚਾਹੀਦਾ, ਅਗਨ ਚਾਹੀਦੀ ਹੈ। ਇਹਨਾਂ ਤਿੰਨਾਂ ਤੋਂ ਬਿਨਾਂ ਤੇ ਆਵਾਜ਼ ਪੈਦਾ ਹੀ ਨਹੀਂ ਹੁੰਦੀ। ਹੁਣ ਆਪਾਂ ਬੋਲਦੇ ਹਾਂ ਤੇ ਕਿਵੇਂ ਬੋਲਦੇ ਹਾਂ? ਸਾਡਾ ਵੀ ਪੌਣ ਪਾਣੀ ਅਗਨੀ ਨਾਲ ਸੁਮੇਲ ਬਣਦਾ। ਸਾਡੇ ਸਰੀਰ ਦੇ ਅੰਦਰ ਪਾਣੀ ਵੀ ਹੈ, ਆ ਜਿਹੜੀ ਸਾਡੇ ਅੰਦਰ ਲਾਰ ਬਣਦੀ ਹੈ, ਪੌਣ ਵੀ ਹੈ, ਹਵਾ ਆਪਾਂ ਲੈਂਦੇ ਹਾਂ, ਅਗਨ ਵੀ ਹੈ। ਜਿੰਨਾ ਚਿਰ ਆਪਾਂ ਜਿੰਦੇ ਆ ਸਾਡੇ ਅੰਦਰ ਅਗਨ ਹੁੰਦੀ ਹੈ, ਗਰਮੈਸ਼ ਹੁੰਦੀ ਹੈ। ਜਦੋਂ ਆਪਾਂ ਮਰ ਜਾਂਦੇ ਸਰੀਰ ਠੰਡਾ ਹੋ ਜਾਂਦਾ ਸਾਡਾ।
ਉਹਦੇ ਸੁਮੇਲ ਦੇ ਨਾਲ ਹੀ ਆਪਾਂ ਬੋਲਦੇ ਹਾਂ। ਤੇ ਮਹਾਰਾਜ ਕਹਿੰਦੇ ਆ ਇਹ ਤਿੰਨੇ ਚੀਜ਼ਾਂ ਨਾਮ ਤੋਂ ਪੈਦਾ ਹੋਈਆਂ ਨੇ। ਮਹਾਰਾਜ ਕਹਿੰਦੇ ਆ ਅਗਨ ਬਿੰਬ ਪਵਣੇ ਕੀ ਬਾਣੀ ਤੀਨੋਂ ਨਾਮ ਕੇ ਦਾਸਾ, ਇਹ ਤਿੰਨੋਂ ਨਾਮ ਦੇ ਦਾਸ ਹੈ। ਆਵਾਜ਼ ਇਹਨਾਂ ਤਿੰਨਾਂ ਚੀਜ਼ਾਂ ਨਾਲ ਪੈਦਾ ਹੁੰਦੀ ਹੈ। ਆਵਾਜ਼ ਨਾਮ ਦੀ ਖੁਦ ਦਾਸ ਹੈ, ਨਾ ਕਿ ਆਵਾਜ਼ ਕੋਈ ਨਾਮ ਹੈ ਪਿਆਰਿਓ। ਨਾਮ ਕੋਈ ਆਵਾਜ਼ ਨਹੀਂ ਹੈ। ਨਾਮ ਕੀ ਹੈ? ਪ੍ਰਕਾਸ਼ ਰੂਪ ਹੈ। ਆਵਾਜ਼ ਜਿਹੜੀ ਹੈ ਉਹ ਪੌਣ ਪਾਣੀ ਅਗਨੀ ਤੋਂ ਪੈਦਾ ਹੁੰਦੀ ਹੈ, ਤਿੰਨ ਚੀਜ਼ਾਂ ਦੇ ਸੁਮੇਲ ਤੋਂ। ਇਸ ਕਰਕੇ ਮਹਾਰਾਜ ਨੇ ਇੱਥੇ ਸਾਨੂੰ ਦੱਸਿਆ ਹੈ, ਆਖਣ ਸੁਣਨਾ ਪੌਣ ਕੀ ਬਾਣੀ ਇਹ ਮਨ ਰਤਾ ਮਾਇਆ। ਆਖਣਾ, ਬੋਲਣਾ, ਜਿਹੜੇ ਬੋਲਦੇ ਆ ਤੇ ਜਿਹੜੇ ਸੁਣਦੇ ਆ। ਮਹਾਰਾਜ ਕਹਿੰਦੇ ਪੌਣ ਦੀ ਆਵਾਜ਼ ਹੈ, ਇਹ ਪੌਣ ਕੀ ਬਾਣੀ ਹੈ। ਜੋ ਆਪਾਂ ਸੁਣਦੇ ਆ, ਜੋ ਆਪਾਂ ਬੋਲਦੇ ਆ, ਇਹ ਪੌਣ ਦੀ ਬਾਣੀ। ਮਹਾਰਾਜ ਕਹਿੰਦੇ ਇਹ ਮਨ ਰਤਾ ਮਾਇਆ। ਪੌਣ ਕੀ ਹੈ? ਮਾਇਆ। ਪੌਣ ਕਿੱਥੇ ਹੈ? ਸਾਡੇ ਸਰੀਰ 'ਚ ਪੈਦਾ ਹੁੰਦੀ ਹੈ ਵੀ। ਇਹ ਨਾਮ ਤੋਂ ਪੈਦਾ ਹੋਈ ਹੈ, ਪਰਮੇਸ਼ਰ ਨੇ ਪੌਣ ਪੈਦਾ ਕੀਤੀ ਹੈ। ਤੇ ਨਾਮ ਨੂੰ ਛੱਡ ਕੇ, ਪਰਮੇਸ਼ਰ ਨੂੰ ਛੱਡ ਕੇ ਬਾਕੀ ਸਭ ਕੁਝ ਹੈ ਹੀ ਮਾਇਆ। ਜੋ ਵੀ ਸਾਨੂੰ ਦਿਖਦਾ ਪਿਆ ਇਹਨਾਂ ਅੱਖਾਂ ਦੇ ਨਾਲ, ਸਭ ਕੁਝ ਮਾਇਆ ਹੈ ਨਾ। ਤੇ ਮਹਾਰਾਜ ਨੇ ਫਿਰ ਸਾਨੂੰ ਬਾਣੀ ਦੇ ਵਿੱਚ ਸਮਝਾਇਆ ਕਿ ਇਹ ਆਖਣ ਸੁਣਨਾ ਜਿਹੜੀ ਹੈ ਨਾ, ਇਹ ਪੌਣ ਕੀ ਬਾਣੀ ਹੈ। ਮਹਾਰਾਜ ਕਹਿੰਦੇ ਇਹ ਮਨ ਰਤਾ ਮਾਇਆ। ਮਹਾਰਾਜ ਕਹਿੰਦੇ ਜਿਹੜੇ ਇਸ ਤਰੀਕੇ ਨਾਲ ਚੱਲਦੇ, ਸਮਝੋ ਉਹਨਾਂ ਦਾ ਮਨ ਜਿਹੜਾ ਉਹ ਮਾਇਆ ਦੇ ਵਿੱਚ ਰਤਿਆ ਹੋਇਆ ਹੈ, ਨਾ ਕਿ ਨਾਮ ਦੇ ਵਿੱਚ ਰਤਿਆ ਹੋਇਆ ਹੈ। ਇਸ ਕਰਕੇ ਆਵਾਜ਼ ਜਿਹੜੀ ਹੈ ਨਾ ਪਿਆਰੀ ਸਾਧ ਸੰਗਤ ਜੀਓ, ਉਹਨੂੰ ਆਪਾਂ ਸੁਣਨਾ ਆ। ਆਪਾਂ ਸੁਣਨ ਦੀ ਕਨਸੈਪਟ ਹੀ ਗੱਲ ਕਰਦੇ ਨੇ ਕਿ ਸੁਣਨਾ ਆ, ਆਪਾਂ ਨਾਮ ਨੂੰ ਸੁਣਦੇ ਪਏ ਆ ਆਪਾਂ। ਪਰ ਪਾਤਸ਼ਾਹ ਕਹਿੰਦੇ ਆਖਣ ਤੇ ਸੁਣਨਾ ਇਹ ਪੌਣ ਕੀ ਬਾਣੀ ਆ ਗਈ। ਫਿਰ ਮਹਾਰਾਜ ਕਹਿੰਦੇ ਇਹ ਨਾਮ ਹੈ ਹੀ ਨਹੀਂ, ਇਹ ਤੇ ਪੌਣ ਕੀ ਬਾਣੀ। ਮਹਾਰਾਜ ਕਹਿੰਦੇ ਇਹ ਮਨ ਰਤਾ ਮਾਇਆ। ਉਹ ਮਨ ਜਿਹੜਾ ਇਹਨਾਂ ਚੀਜ਼ਾਂ ਦੇ ਵਿੱਚ ਫਸਿਆ, ਉਹ ਸਮਝ ਲਓ ਮਾਇਆ ਦੇ ਵਿੱਚ ਰਤਿਆ। ਤੇ ਮਹਾਰਾਜ ਕਹਿੰਦੇ ਇਹ ਤਿੰਨਾਂ ਨੂੰ ਤੇ ਆਪਾਂ ਛੱਡਣਾ ਪਹਿਲਾਂ, ਪਵਨ ਪਾਣੀ ਅਗਨੀ ਬਸਰਾਓ ਤਹੀ ਨਿਰੰਜਣ ਸਾਚੋ ਨਾਉ। ਮਹਾਰਾਜ ਕਹਿੰਦੇ ਜਿੰਨਾ ਚਿਰ ਤੂੰ ਪੌਣ ਨੂੰ ਨਹੀਂ ਛੱਡੇਗਾ, ਪਾਣੀ ਨੂੰ ਨਹੀਂ ਛੱਡੇਗਾ, ਅਗਨ ਨੂੰ ਨਹੀਂ ਛੱਡੇਗਾ, ਓਨਾ ਚਿਰ ਤੱਕ ਤੂੰ ਨਾਮ ਦੇ ਵਿੱਚ ਸਮਾ ਹੀ ਨਹੀਂ ਸਕਦਾ ਜਾ ਕੇ। ਪਹਿਲਾਂ ਤਿੰਨਾਂ ਦੇ ਸੁਮੇਲ ਨੂੰ ਸਾਨੂੰ ਛੱਡਣਾ ਪੈਣਾ। ਇਸ ਕਰਕੇ ਫਿਰ ਮਹਾਰਾਜ ਨੇ ਸਾਨੂੰ ਦੱਸਿਆ ਵੀ ਕਿਵੇਂ ਨਾਮ ਦੀ ਖੋਜ ਹੋਣੀ ਹੈ। ਮਹਾਰਾਜ ਕਹਿੰਦੇ ਪਹਿਲਾਂ ਸਭ ਤੋਂ ਆਪਣੇ ਮਨ ਨੂੰ ਖੋਜ। ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨਾਉ ਨਿਧ ਪਾਈ। ਪਹਿਲਾਂ ਮਨ ਦੀ ਖੋਜ ਕਰ। ਮਨ ਦੀ ਖੋਜ ਜਦੋਂ ਆਪਾਂ ਕਰ ਲਾਂਗੇ ਨਾ, ਸਾਨੂੰ ਪਤਾ ਲੱਗ ਜਾਏਗਾ ਮਨ ਪ੍ਰਕਾਸ਼ ਹੈ। ਮਨ ਦੀ ਜਦੋਂ ਆਪਾਂ ਖੋਜ ਕਰ ਲੈਂਦੇ ਹਾਂ, ਫਿਰ ਗੁਰੂ ਪਿਆਰੀ ਸਾਧ ਸੰਗਤ ਜੀ ਸਾਨੂੰ ਨਾਮ ਦੀ ਖੋਜ ਆਉਂਦੀ ਹੈ। ਕਿਉਂਕਿ ਮਨ ਖੋਜ ਕੇ ਮਨ ਕੀ ਕਰਦਾ ਆ, ਮਨ ਗੁਰ ਦਾ ਗਿਆਨ ਲੈ ਕੇ ਅਭਿਆਸ ਕਰਕੇ ਪਹਿਲਾਂ ਮਨ ਪ੍ਰਕਾਸ਼ ਹੁੰਦਾ ਹੈ, ਜੋਤ ਸਰੂਪ ਹੁੰਦਾ ਹੈ, ਅਸਥੂਲ ਤੋਂ ਪ੍ਰਕਾਸ਼ ਹੋ ਜਾਂਦਾ ਹੈ। ਜਦੋਂ ਮਨ ਪ੍ਰਕਾਸ਼ ਹੋ ਜਾਂਦਾ ਹੈ ਨਾ, ਫਿਰ ਨਾਮ ਦੀ ਪ੍ਰਾਪਤੀ ਹੁੰਦੀ ਹੈ। ਮਹਾਰਾਜ ਕਹਿੰਦੇ ਆ ਮਨ ਮੈਲੇ ਭਗਤ ਨਾ ਹੋਵਈ, ਨਾਮ ਨਾ ਪਾਇਆ ਜਾਏ। ਜਿੰਨਾ ਚਿਰ ਮਨ ਮੈਲਾ, ਓਨਾ ਚਿਰ ਤੱਕ ਨਾਮ ਪ੍ਰਗਟ ਹੀ ਨਹੀਂ ਹੋਣਾ ਜੀਵਨ ਦੇ ਵਿੱਚ।
ਨਾਮ ਪ੍ਰਗਟ ਕਰਨਾ ਹੈ ਗੁਰ ਨੇ, ਸਤਿਗੁਰ ਸਿੱਖ ਕੋ ਨਾਮ ਧਨ ਦੇ। ਪਰ ਸਭ ਤੋਂ ਪਹਿਲਾਂ ਸਾਡੇ ਸਤਿਗੁਰ ਨੇ ਸਾਡੇ ਮਨ ਨੂੰ ਨਿਰਮਲ ਕਰਨਾ ਹੈ ਅਭਿਆਸ ਕਰਾ ਕੇ। ਮਨ ਜਿਹੜਾ ਹੈ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜਾ ਦੁਚਿੱਤੀ ਦੇ ਵਿੱਚ ਫਸਿਆ, ਹਉਮੈ ਦੇ ਵਿੱਚ ਫਸਿਆ, ਉਸ ਮਨ ਦੀ ਹਉਮੈ ਖਤਮ ਹੋਏਗੀ, ਭਰਮ ਦਾ ਪਰਦਾ, ਹਉਮੈ ਦਾ ਪਰਦਾ ਪਾਸੇ ਹੋਏਗਾ, ਅਸਥੂਲ ਤੋਂ ਪ੍ਰਕਾਸ਼ ਹੋਏਗਾ। ਜਦੋਂ ਪ੍ਰਕਾਸ਼ ਰੂਪ ਹੋਏਗਾ ਫਿਰ ਇਹਦੇ ਸਾਹਮਣੇ ਨਾਮ ਪ੍ਰਗਟ ਹੋਏਗਾ। ਇਹ ਅਵਸਥਾ ਹੈ ਅਸਲ ਦੇ ਵਿੱਚ, ਇਹ ਪ੍ਰੈਕਟੀਕਲੀ ਹੈ, ਇਹਨੂੰ ਆਪਾਂ ਕਰਕੇ ਦੇਖ ਸਕਦੇ ਹਾਂ। ਤੇ ਫਿਰ ਮਹਾਰਾਜ ਨੇ ਕਲੀਅਰ ਕੀਤਾ, ਫਿਰ ਜਦੋਂ ਮਨ ਜੋਤ ਸਰੂਪ ਹੋ ਗਿਆ ਨਾ, ਫਿਰ ਇਸ ਚੀਜ਼ ਦਾ ਅਹਿਸਾਸ ਹੋਇਆ, ਪਤਾ ਲੱਗਾ ਨਾਉ ਤੇਰਾ ਨਿਰਾਕਾਰ ਨਾਏ ਲਈਏ ਨਰਕ ਨਾ ਜਾਈਏ। ਫਿਰ ਨਿਰਾਕਾਰ ਨਾਮ ਪ੍ਰਗਟ ਹੋਇਆ ਤੇ ਨਾਮ ਨੂੰ ਧਿਆ ਕੇ ਫਿਰ ਪਰਮੇਸ਼ਰ ਅੱਗੇ ਪ੍ਰਗਟ ਹੁੰਦਾ ਹੈ। ਇਹ ਅਵਸਥਾ ਹੈ ਅਸਲ ਦੇ ਵਿੱਚ। ਜੇ ਆਪਾਂ ਇਹਨੂੰ ਪ੍ਰੈਕਟੀਕਲੀ ਲੈ ਕੇ ਚੱਲਾਂਗੇ ਨਾ ਪਿਆਰਿਓ, ਅਸਲ ਫਿਰ ਸਾਨੂੰ ਇੱਦਾਂ ਚੱਲਣਾ ਪੈਣਾ। ਤੇ ਜੇ ਪਿਆਰਿਓ ਆਪਾਂ ਅਜੇ ਵੀ ਇਹ ਭੁਲੇਖਾ ਲੈ ਕੇ ਚੱਲਾਂਗੇ ਕਿ ਨਾਮ ਕੋਈ ਆਵਾਜ਼ ਹੈ, ਆਵਾਜ਼ ਜਿਹੜੀ ਉਹ ਪੌਣ ਪਾਣੀ ਅਗਨੀ ਤੋਂ ਪੈਦਾ ਹੁੰਦੀ ਹੈ, ਤੇ ਨਾਮ ਜਿਹੜਾ ਹੈ ਉਹ ਆਪਾਂ ਨੂੰ ਓਨਾ ਚਿਰ ਤੱਕ ਪ੍ਰਾਪਤ ਨਹੀਂ ਹੋਣਾ ਜਿੰਨਾ ਚਿਰ ਤੱਕ ਆਪਾਂ ਪੌਣ ਪਾਣੀ ਅਗਨੀ ਤੋਂ ਉੱਪਰ ਨਹੀਂ ਉੱਠਦੇ। ਉਹ ਅਭਿਆਸ ਕਰਕੇ ਸਾਨੂੰ ਇਸ ਚੀਜ਼ ਦਾ ਪਤਾ ਲੱਗੇਗਾ। ਫਿਰ ਦੂਸਰੀ ਗੱਲ ਇਹ ਹੈ ਕਿ ਬਾਣੀ ਕਹਿੰਦੀ ਆਪਾਂ ਨਾਮ 'ਚ ਸਮਾਉਣਾ ਹੈ ਸਾਡੇ ਮਨ ਨੇ। ਹਰ ਜਨ ਹਰ ਹਰ ਨਾਮ ਸਮਾਣੇ, ਦੁੱਖ ਜਨਮ ਮਰਨ ਭਵ ਖੰਡਾ ਹੈ। ਤੇ ਨਾਮ ਜੇ ਆਵਾਜ਼ ਹੈ ਤੇ ਸਾਡਾ ਮਨ ਤੇ ਪ੍ਰਕਾਸ਼ ਹੈ, ਜੋਤ ਹੈ, ਜੋਤ ਨਾਮ 'ਚ ਕਿਵੇਂ ਸਮਾ ਜਾਏਗੀ ਜਾ ਕੇ? ਇਹਨੂੰ ਪ੍ਰੈਕਟੀਕਲੀ ਆਪਾਂ ਘਰ 'ਚ ਵੀ ਦੇਖ ਸਕਦੇ ਹਾਂ। ਮੰਨ ਲਓ ਸਾਡੇ ਘਰ 'ਚ ਕੋਈ ਆਵਾਜ਼ ਚੱਲਦੀ ਪਈ ਹੈ, ਕੋਈ ਸਪੀਕਰ ਲੱਗਾ ਹੈ, ਇੱਧਰ ਤੁਸੀਂ ਟਿਊਬ ਲਾਈਟ ਜਗਾਈ ਹੈ ਪ੍ਰਕਾਸ਼ ਰੂਪ 'ਚ, ਤੇ ਕੀ ਉਹ ਲਾਈਟ ਜਿਹੜੀ ਆ ਉਹ ਆਵਾਜ਼ ਦੇ ਵਿੱਚ ਸਮਾ ਜਾਏਗੀ ਜਾ ਕੇ, ਜਾਂ ਆਵਾਜ਼ ਉਹਦੇ ਵਿੱਚ ਸਮਾ ਜਾਏਗੀ? ਨਹੀਂ ਸਮਾ ਸਕਦੀ। ਪਰ ਇਹੋ ਹੀ ਤੁਸੀਂ ਇੱਕ ਲਾਈਟ ਜਗਾਈ ਹੈ, ਲਾਗੇ ਇੱਕ ਹੋਰ ਲਾਈਟ ਜਗਾ ਦਿਓ, ਪ੍ਰਕਾਸ਼ ਪ੍ਰਕਾਸ਼ ਆਪਸ ਦੇ ਵਿੱਚ ਸਮਾ ਜਾਏਗਾ, ਦੋਨੋਂ ਟਿਊਬ ਲਾਈਟਾਂ ਆਪਸ ਦੇ ਵਿੱਚ ਸਮਾ ਜਾਣਗੀਆਂ, ਇੱਕ ਹੋ ਜਾਣਗੀਆਂ ਦੋਨੋਂ ਉਹ। ਇਹ ਅਸਲ ਦੇ ਵਿੱਚ ਖੇਡ ਆਪਾਂ ਪ੍ਰੈਕਟੀਕਲੀ ਵੀ ਇਹਨੂੰ ਦੇਖ ਸਕਦੇ ਹਾਂ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਜਿੰਨਾ ਚਿਰ ਤੱਕ ਆਪਾਂ ਆਪਣੇ ਮਨ ਦੀ ਖੋਜ ਨਹੀਂ ਕਰਦੇ, ਮਨ ਦਾ ਜੋਤ ਸਰੂਪ ਨਹੀਂ ਜਿੰਨਾ ਚਿਰ ਆਪਾਂ ਦੇਖ ਲੈਂਦੇ, ਓਨਾ ਚਿਰ ਤੱਕ ਆਪਾਂ ਨੂੰ ਨਾਮ ਦੀ ਪ੍ਰਾਪਤੀ ਨਹੀਂ ਹੋਣੀ। ਨਾਮ ਨੂੰ ਆਪਾਂ ਜਾਣ ਹੀ ਨਹੀਂ ਸਕਦੇ ਓਨਾ ਚਿਰ ਤੱਕ। ਇਸ ਕਰਕੇ ਸਾਨੂੰ ਮਹਾਰਾਜ ਨੇ ਬਾਣੀ ਦੇ ਵਿੱਚ ਇਹ ਗੱਲ ਸਮਝਾਈ ਹੈ ਕਿ ਪਹਿਲਾਂ ਨਾਮ ਦਾ ਭੇਤ ਲੈਣ ਵਾਸਤੇ ਸਾਨੂੰ ਉਹਨਾਂ ਕੋਲੋਂ ਸੋਝੀ ਲੈਣੀ ਪਏਗੀ ਜਿਹੜੇ ਨਾਮ 'ਚ ਸਮਾਏ ਹੋਏ ਆ। ਮਹਾਰਾਜ ਕਹਿੰਦੇ ਸਾਧੂ ਸੰਗ ਸਿਖਾਇਓ ਨਾਮ, ਉਹ ਨਾਮ ਦਾ ਭੇਤ ਦਿੰਦੇ ਆ ਸਾਨੂੰ। ਇਹੀ ਕਨਸੈਪਟ ਹੈ ਜਿਹੜਾ ਆਪਾਂ ਕਹਿੰਦੇ ਨਾ, ਫਿਰ ਬਾਣੀ 'ਚ ਬੜੇ ਸ਼ਬਦ ਆਉਂਦੇ ਜਿੱਥੇ ਮਹਾਰਾਜ ਕਹਿੰਦੇ ਨਾਮ ਨੂੰ ਸੁਣੋ। ਉਹ ਕਿਵੇਂ ਸੁਣਨਾ ਆਪਾਂ ਨਾਮ ਨੂੰ? ਉੱਥੇ ਮਹਾਰਾਜ ਬਾਣੀ ਦੇ ਵਿੱਚ ਹੀ ਸਾਨੂੰ ਦੱਸਦੇ, ਮਹਾਰਾਜ ਕਹਿੰਦੇ ਤਿਸ ਜਨ ਕੋ ਮਨ ਤਨ ਸਭ ਦੇਵੂ ਜਿਨ ਹਰ ਹਰ ਨਾਮ ਸੁਣਾਇਓ। ਨਾਮ ਸੁਣਾਇਓ ਦਾ ਮਤਲਬ ਕਹਿੰਦੇ ਮਹਾਰਾਜ ਕਹਿੰਦੇ ਉਸ ਜਨ ਨੂੰ ਆਪਣਾ ਮਨ ਤਨ ਸਭ ਕੁਝ ਦੇ ਦੇਵਾਂ ਜਿਹੜਾ ਸਾਨੂੰ ਨਾਮ ਸੁਣਾਵੇ। ਸੁਣਾਵੇ ਦਾ ਮਤਲਬ ਜਿਹੜਾ ਸਾਨੂੰ ਨਾਮ ਦਾ ਭੇਦ ਦੇਵੇ ਵੀ ਨਾਮ ਕੀ ਚੀਜ਼ ਹੈ। ਸਾਧੂ ਸੰਗ ਸਿਖਾਇਓ ਨਾਮ, ਸਿਖਾਇਓ ਦਾ ਮਤਲਬ ਜਿਹੜਾ ਸਾਨੂੰ ਸਿੱਖਿਆ ਦੇਵੇ ਨਾਮ ਦੀ, ਇਹ ਕਿਵੇਂ ਨਾਮ ਦੇ ਵਿੱਚ ਭੇਦ ਹੋਣਾ ਹੈ। ਨਾਮ ਕਿਤੇ ਬਾਹਰ ਨਹੀਂ ਹੈ ਪਿਆਰਿਓ, ਸਾਡੀ ਦੇਹੀ ਦੇ ਅੰਦਰ ਹੈ, ਦਸਮ ਦਵਾਰ ਦੇ ਵਿੱਚ ਹੈ। ਮਹਾਰਾਜ ਕਹਿੰਦੇ ਨਾਉ ਨਿਧਿ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ, ਪਰ ਗੁਪਤ ਰੂਪ 'ਚ ਹੈ।
ਗੁਪਤਾ ਨਾਮ ਵਰਤੇ ਵਿੱਚ ਕਲਯੁਗ ਘਟ ਘਟ ਹਰ ਭਰਪੂਰ ਆ, ਨਾਮ ਰਤਨ ਤਿਨਾ ਹਿਰਦੇ ਪ੍ਰਗਟਿਆ ਜੋ ਗੁਰ ਸਰਨਾਈ ਭਜ ਪਿਆ। ਜਦੋਂ ਆਪਾਂ ਗੁਰ ਗਿਆਨ ਲੈਂਦੇ ਹਾਂ, ਉਹ ਗੁਪਤ ਨਾਮ ਫਿਰ ਪ੍ਰਗਟ ਹੋ ਜਾਂਦਾ ਹੈ। ਕਿਹੜੇ ਰੂਪ 'ਚ? ਪ੍ਰਕਾਸ਼ ਰੂਪ 'ਚ। ਜਿਵੇਂ ਪਰਮਾਤਮਾ ਵੀ ਗੁਪਤ ਹੈ, ਉਹ ਵੀ ਪ੍ਰਗਟ ਹੁੰਦਾ ਕਿਹੜੇ ਰੂਪ 'ਚ? ਪ੍ਰਕਾਸ਼ ਰੂਪ ਦੇ ਵਿੱਚ। ਅਚਲ ਮੂਰਤ ਅਨੁਭਵ ਪ੍ਰਕਾਸ਼। ਇੱਦਾਂ ਹੀ ਨਾਮ ਵੀ ਪ੍ਰਕਾਸ਼ 'ਚ ਪ੍ਰਗਟ ਹੁੰਦਾ ਹੈ। ਤੇ ਮਨ ਦਾ ਵੀ ਜਦੋਂ ਰੂਪ ਪ੍ਰਗਟ ਹੁੰਦਾ ਹੈ ਨਾ, ਉਹ ਵੀ ਗੁਰੂ ਪਿਆਰੀ ਸਾਧ ਸੰਗਤ ਜੀ ਉਹ ਪ੍ਰਕਾਸ਼ ਰੂਪ 'ਚ ਹੀ ਪ੍ਰਗਟ ਹੁੰਦਾ ਹੈ। ਫਿਰ ਪ੍ਰਕਾਸ਼ ਮਨ ਜਿਹੜਾ ਉਹ ਪ੍ਰਕਾਸ਼ ਨਾਮ 'ਚ ਸਮਾਉਂਦਾ ਹੈ, ਜਿਹਨੂੰ ਆਪਾਂ ਬਾਣੀ ਦੇ ਵਿੱਚ ਵੀ ਪੜ੍ਹਦੇ ਹਾਂ, ਜਿਉਂ ਜਲ ਮੈਂ ਜਲ ਆਏ ਖਟਾਨਾ, ਤਿਉਂ ਜੋਤੀ ਸੰਗ ਜੋਤ ਸਮਾਨਾ। ਇਹ 'ਚ ਵੇਖ ਲਓ ਸਿੱਧਾ ਕਲੀਅਰ ਹੈ ਵੀ ਜਿਵੇਂ ਜਲ ਜਲ ਵਿੱਚ ਜਾ ਕੇ ਸਮਾ ਜਾਂਦਾ, ਇੱਦਾਂ ਹੀ ਸਾਡੇ ਮਨ ਰੂਪੀ ਜੋਤ ਜਿਹੜੀ ਆ ਉਹ ਨਾਮ ਰੂਪੀ ਜੋਤ 'ਚ ਜਾ ਕੇ ਸਮਾ ਜਾਂਦੀ ਹੈ, ਨਾ ਕਿ ਕੋਈ ਆਵਾਜ਼ 'ਚ ਸਮਾ ਜਾਂਦੀ ਹੈ। ਇਸ ਕਰਕੇ ਪਿਆਰਿਓ, ਪੰਜ ਸਾਲ ਲੱਗੇ ਰਹੀਏ ਭਾਵੇਂ ਦਸ ਸਾਲ ਲੱਗੇ ਰਹੀਏ, ਇਹ ਖੇਡ ਹੀ ਗਲਤ ਹੋ ਜਾਣੀ ਹੈ, ਫਿਰ ਸਮਝ ਨਹੀਂ ਆਉਣੀ ਸਾਨੂੰ ਇਹਨਾਂ ਚੀਜ਼ਾਂ ਦੀ। ਇਸ ਕਰਕੇ ਆਪ ਪ੍ਰੈਕਟੀਕਲ ਕਰਕੇ ਦੇਖੋ। ਉਹਦੇ ਵਾਸਤੇ ਆਪਾਂ ਨੂੰ ਗਿਆਨ ਸੋਝੀ ਲੈਣੀ ਪੈਂਦੀ ਹੈ। ਉਹ ਕਿਹੜਾ ਗਿਆਨ ਹੈ? ਗਿਆਨ ਅੰਜਨ। ਆਪਾਂ ਅੱਗੇ ਵੀ ਵੀਡੀਓ ਬਣਾਈ ਹੈ ਕਿ ਗਿਆਨ ਅੰਜਨ ਕਿਵੇਂ ਮਿਲਦਾ ਸਾਨੂੰ, ਕਿਹੜਾ ਹੈ ਗਿਆਨ ਅੰਜਨ, ਜਿੱਥੋਂ ਸਾਨੂੰ ਇਸ ਚੀਜ਼ ਦੀ ਸੋਝੀ ਆਉਂਦੀ ਹੈ ਕਿ ਕਿਵੇਂ ਆਪਾਂ ਨਾਮ ਦੇ ਵਿੱਚ ਅਭੇਦ ਹੋਣਾ ਹੈ, ਕਿਵੇਂ ਸਾਡੇ ਅੰਦਰ ਨਾਮ ਪ੍ਰਗਟ ਹੋਏਗਾ। ਫਿਰ ਜਦੋਂ ਤੁਸੀਂ ਇਹ ਨਾਮ ਨੂੰ ਧਿਆਓਗੇ ਨਾ, ਪ੍ਰਕਾਸ਼ ਨੂੰ, ਉਹ ਪ੍ਰਕਾਸ਼ ਤੁਹਾਡੇ ਮੁਖ ਦੇ ਉੱਤੇ ਵੀ ਆਏਗਾ, ਤੁਹਾਡਾ ਮੁਖ ਉਜਲ ਹੋਏਗਾ, ਆਪ ਤੁਸੀਂ ਪ੍ਰੈਕਟੀਕਲੀ ਦੇਖ ਵੀ ਸਕੋਗੇ ਉਹਨੂੰ। ਪਰ ਉਹਦੇ ਵਾਸਤੇ ਪਿਆਰਿਓ ਪਹਿਲਾਂ ਗਿਆਨ ਲੈਣਾ ਪੈਣਾ, ਸੋਝੀ ਲੈ ਕੇ ਫਿਰ ਉਹਨੂੰ ਧਿਆਉਣਾ ਪੈਣਾ, ਫਿਰ ਸਾਡੇ ਸਾਹਮਣੇ ਉਹ ਪ੍ਰਗਟ ਹੋਏਗਾ ਨਾਮ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਫੇਰ ਬੇਨਤੀ ਆਪ ਜੀ ਦੇ ਅੱਗੇ ਕਰਾਂ, ਆਵਾਜ਼ ਜਿਹੜੀ ਹੈ ਨਾ ਪਿਆਰਿਓ, ਉਹ ਸਾਡੇ ਸਰੀਰ ਤੱਕ ਸੀਮਤ ਹੈ। ਉਹ ਜਿਹੜੀ ਹੈ ਉਹ ਤਿੰਨ ਚੀਜ਼ਾਂ ਦੇ ਸੁਮੇਲ ਤੋਂ ਬਣਦੀ ਹੈ, ਪੌਣ ਪਾਣੀ ਅਗਨੀ ਤੋਂ। ਮਹਾਰਾਜ ਕਹਿੰਦੇ ਆਖਣ ਸੁਣਨਾ ਪੌਣ ਕੀ ਬਾਣੀ, ਇਹ ਮਨ ਰਤਾ ਮਾਇਆ। ਮਨ ਮਾਇਆ ਦੇ ਵਿੱਚ ਰੰਗਿਆ ਜਾਊਗਾ, ਨਾ ਕਿ ਨਾਮ ਦੇ ਵਿੱਚ ਰੰਗਿਆ ਜਾਊਗਾ। ਨਾਮ ਜਿਹੜਾ ਹੈ ਉਹ ਪੌਣ ਪਾਣੀ ਅਗਨੀ ਤੋਂ ਉੱਪਰ ਹੈ, ਤੇ ਉੱਪਰ ਉਹ ਨਾਮ ਜਿਹੜਾ ਉਹ ਪ੍ਰਕਾਸ਼ ਰੂਪ 'ਚ ਹੈ, ਜੋਤ ਦੇ ਰੂਪ ਦੇ ਵਿੱਚ ਹੈ। ਜਿਵੇਂ ਮਹਾਰਾਜ ਕਹਿੰਦੇ ਨਾਮ ਤੇਰੇ ਕੀ ਜੋਤ ਲਗਾਈ। ਜੇ ਪਰਮੇਸ਼ਰ ਮਹਾਰਾਜ ਕਹਿੰਦੇ ਆ ਜੋਤ ਸਰੂਪ ਹੈ, ਮਨ ਜੋਤ ਸਰੂਪ ਹੈ, ਫਿਰ ਨਾਮ ਵੀ ਜੋਤ ਸਰੂਪ ਹੀ ਹੈ। ਕੋਈ ਆਵਾਜ਼ ਨਹੀਂ ਹੈ ਪਿਆਰਿਓ। ਆਵਾਜ਼ ਜਿਹੜੀ ਹੈ ਉਹ ਸਾਡੇ ਸੰਸਾਰ ਦੇ ਤੱਕ ਸੀਮਤ ਹੈ, ਉਹ ਆਪਾਂ ਸੰਸਾਰ ਦੇ ਵਿੱਚ ਆਵਾਜ਼ਾਂ ਸੁਣਦੇ ਹਾਂ, ਉਹ ਤ੍ਰੈ ਗੁਣਾਂ ਦੇ ਵਿੱਚ ਆਵਾਜ਼ਾਂ ਸੁਣਦੇ ਹਾਂ। ਇੱਥੇ ਵੀ ਸਾਨੂੰ ਆਵਾਜ਼ਾਂ ਕਈ ਤਰ੍ਹਾਂ ਦੀਆਂ ਸੁਣਦੀਆਂ ਆ ਵੀ ਤੁਸੀਂ ਮੇਰੀ ਆਵਾਜ਼ ਸੁਣਦੇ ਪਏ ਹੋ, ਇਹ ਤ੍ਰੈ ਗੁਣੀ ਸਾਡੀਆਂ ਆਵਾਜ਼ਾਂ ਨੇ। ਨਾਮ ਜਿਹੜਾ ਉਹ ਚੌਥੇ ਪਦ ਹੈ, ਚੌਥੇ ਪਦ ਦੇ ਵਿੱਚ ਕੋਈ ਆਵਾਜ਼ ਨਹੀਂ ਹੈਗੀ। ਉੱਥੇ ਨਾ ਪੌਣ ਹੈ, ਨਾ ਪਾਣੀ ਹੈ, ਨਾ ਅਗਨੀ ਹੈ, ਕੁਛ ਵੀ ਨਹੀਂ ਹੈਗਾ ਉੱਥੇ। ਜੇ ਇਹ ਚੀਜ਼ਾਂ ਨਹੀਂ ਹੈਗੀਆਂ ਫਿਰ ਆਵਾਜ਼ ਵੀ ਨਹੀਂ ਉੱਥੇ। ਇਸ ਕਰਕੇ ਉੱਥੇ ਪ੍ਰਕਾਸ਼ ਹੀ ਪ੍ਰਕਾਸ਼ ਹੈ, ਸਿਰਫ ਖਾਲੀ ਸਪੇਸ ਹੀ ਸਪੇਸ ਹੈ, ਤੇ ਮਹਾਰਾਜ ਦਾ ਪ੍ਰਕਾਸ਼ ਹੀ ਪ੍ਰਕਾਸ਼ ਹੈ, ਉੱਥੇ ਨਾਮ ਹੈ। ਉਸ ਨਾਮ ਦੇ ਵਿੱਚ ਸਾਡਾ ਮਨ ਜਿਹੜਾ ਭੇਦ ਹੁੰਦਾ, ਕਦੋਂ ਭੇਦ ਹੁੰਦਾ? ਜਦੋਂ ਅਸਥੂਲ ਤੋਂ ਪ੍ਰਕਾਸ਼ ਰੂਪ 'ਚ ਹੋ ਜਾਂਦਾ ਮਨ। ਜਿਉ ਮਹਾ ਉਦਿਆਨ ਮੈਂ ਮਾਰਗ ਪਾਵੇ, ਤਿਉ ਸਾਧੂ ਸੰਗ ਮਿਲ ਜੋਤ ਪ੍ਰਗਟਾਵੇ। ਜਦੋਂ ਮਨ ਦੀ ਜੋਤ ਪ੍ਰਗਟ ਹੋ ਜਾਂਦੀ ਹੈ। ਸੋ ਇਸ ਕਰਕੇ ਮਹਾਰਾਜ ਸਾਨੂੰ ਬਾਣੀ ਦੇ ਵਿੱਚ ਅਨੇਕਾਂ ਤਰੀਕਿਆਂ ਨਾਲ ਸਮਝਾਉਂਦੇ ਆ। ਆਪਾਂ ਕੋਸ਼ਿਸ਼ ਕੀਤੀ ਹੈ ਗੁਰੂ ਪਿਆਰੇ ਨੂੰ ਸਮਝਣ ਦੀ। ਇਸ ਕਰਕੇ ਅੱਖਰਾਂ 'ਤੇ ਯਕੀਨ ਨਹੀਂ ਕਰਨਾ, ਕਿਸੇ ਉੱਤੇ ਯਕੀਨ ਨਹੀਂ ਕਰਨਾ, ਸਾਡੇ 'ਤੇ ਵੀ ਯਕੀਨ ਨਹੀਂ ਕਰਨਾ। ਨਾਮ ਦਾ ਭੇਤ ਲੈ ਕੇ ਖੁਦ ਅਭਿਆਸ ਕਰਕੇ, ਪ੍ਰੈਕਟੀਕਲ ਕਰਕੇ, ਖੁਦ ਕਰਕੇ ਦੇਖ ਲੈਣਾ।
ਜੇ ਗੁਰੂ ਪਿਆਰੀ ਸਾਧ ਸੰਗਤ ਜੀ, ਵਾਕਈ ਆਪਣੇ ਆਪ ਹੀ ਸਾਨੂੰ ਪਤਾ ਲੱਗ ਜਾਣਾ ਕਿ ਵਾਕਈ ਇਹੀ ਜਿਹੜਾ ਉਹ ਅਸਲ ਸੱਚਾ ਨਾਮ ਹੈ। ਸੋ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।